ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਧਰਨਾ ਮੁਜ਼ਾਹਰਾ ਕਰ ਰਹੇ, ਪਰ ਇਹੋ ਜਿਹਾ ਕੰਮ ਨਾ ਕਰੋ ਜਿਸ ਨਾਲ ਤੁਹਾਡੇ ਪਰਿਵਾਰ ਰੁਲ ਜਾਣ। ਇੱਕ ਘਟਨਾ ਸਾਹਮਣੇ ਆਈ ਹੈ ਸੁਨਾਮ ਤੋਂ। ਮਿਲੀ ਜਾਣਕਾਰੀ ਅਨੁਸਾਰ ਸੰਗਰੂਰ ਦੇ ਨਜ਼ਦੀਕ ਕੋਲ ਪੈਂਦੇ ਬਵਨਪੁਰ ਨਹਿਰ ਦੇ ਧਰਨਾ ਦੇ ਰਹੇ ਅਧਿਆਪਕਾਂ ਵੱਲੋਂ ਇੱਕ ਨੇ ਮਾਰੀ ਨਹਿਰ ਵਿੱਚ ਛਾਲ, ਜਿਸ ਨੂੰ ਦੇਖਦੇ ਹੋਏ ਸੁਨਾਮ ਦੇ ਡੀਐਸਪੀ ਖੈਹਰਾ ਨੇ ਆਪਣੀ ਜਾਨ ਦੀ ਪਰਵਾਹ ਨਾ ਕਰਦੇ ਹੋਏ ਨਾਲ ਹੀ ਛਾਲ ਮਾਰਤੀ। ਉਸ ਨੂੰ ਨਹਿਰ ਵਿੱਚੋਂ ਕੱਢਿਆ ਗਿਆ, ਜੋ ਕਿ ਅਧਿਆਪਕ ਡੁੱਬ ਰਹੇ ਸਨ, ਜਿਨ੍ਹਾਂ ਬਚਾਉਣ ਲਈ 37 ਅਧਿਆਪਕਾਂ ਤੇ ਕਾਰਵਾਈ ਕਰਕੇ ਉਹਨਾਂ ਦੀ ਜੇਲ੍ਹ ਭੇਜ ਦਿੱਤਾ ਗਿਆ ਹੈ। ਉਹਨਾਂ ਧਰਨਾ ਮੁਜ਼ਾਹਰਾ ਕਰੋ, ਪਰ ਇੱਥੇ ਕੰਮ ਨਾ ਕਰੋ, ਕਿਉਂਕਿ ਪਿੱਛੇ ਦੀ ਵੀ ਪਰਿਵਾਰ ਇੰਤਜ਼ਾਰ ਕਰ ਰਹੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ ਡੀਐਸਪੀ ਖੈਹਰਾ ਜੋ ਬਚਾਓ ਕਰਕੇ ਬਾਹਰ ਨਿਕਲਣ। ਦੇਖਦੇ ਹੋ ਤਸਵੀਰਾਂ ਵਿੱਚ ਅਧਿਆਪਕ ਜਦੋਂ ਛਾਲ ਮਾਰਦੇ ਹਨ ਤਾਂ ਪਿੱਛੇ ਹੀ ਡੀਐਸਪੀ ਸਾਹਿਬ ਵੱਲੋਂ ਵੀ ਛਾਲ ਮਾਰ ਕੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਿੱਥੇ ਕਿ ਲੋਕਾਂ ਦੀ ਹਿੰਮਤ ਦੇ ਮੁਜ਼ਾਹਰੇ ਦੇ ਨਾਲ ਉਹਨਾਂ ਨੂੰ ਵੀ ਬਾਹਰ ਕੱਢ ਲਿਆ ਗਿਆ ਤੇ ਉਸ ਨੂੰ ਵੀ, ਅਧਿਆਪਕ ਨੂੰ ਵੀ ਬਾਹਰ ਬਚਾ ਲਿਆ ਗਿਆ ਹੈ। ਪਰ ਇਸ ਤਰ੍ਹਾਂ ਦੀ ਘਟਨਾਵਾਂ ਨੇ ਇੱਕ ਆਪਣੇ ਆਪ 'ਚ ਸਵਾਲੀਆ ਨਿਸ਼ਾਨ ਪੈਦਾ ਕਰ ਦਿੱਤੇ ਗਏ ਹਨ, ਕਿਉਂਕਿ ਜਿੱਥੇ ਤੁਸੀਂ ਛਾਲਾਂ ਮਾਰ ਕੇ ਇਸ ਚੀਜ਼ ਦਾ ਕੋਈ ਹੱਲ ਜਾਂ ਸੋਲਵ ਨਹੀਂ ਹੁੰਦਾ ਹੈਗਾ, ਪਰ ਨਹਿਰਾਂ ਵਿੱਚ ਛਾਲਾਂ ਮਾਰਨ ਦੇ ਨਾਲ ਅਗਰ ਨੌਕਰੀਆਂ ਮਿਲਣ ਤਾਂ ਇਸ ਦੇ ਨਾਲ ਬਹੁਤ ਬੜੀ ਘਟਨਾ ਹੈ, ਕਿਉਂਕਿ ਇਹ ਘਟਨਾ ਨੇ ਇੱਕ ਆਪਣੇ ਆਪ ਵਿੱਚ ਸਵਾਲੀਆ ਨਿਸ਼ਾਨ ਪੈਦਾ ਕਰ ਦਿੱਤੇ ਹਨ। ਪਰ ਡੀਐਸਪੀ ਸਾਹਿਬ ਵੱਲੋਂ ਅਸੀਂ ਦੇਖਦੇ ਹਾਂ ਵੀ ਸਿਰਫ ਕਈ ਮੁਲਾਜ਼ਮ ਤਾਂ ਨੌਕਰੀਆਂ ਦੇ ਇਮੇ ਦੇ ਵਿੱਚ ਏਸੀ ਕਮਰੇ 'ਚ ਬੈਠੇ ਨਜ਼ਰ ਆਉਂਦੇ ਨੇ, ਪਰ ਕੁਝ ਮੁਲਾਜ਼ਮ ਇਹੋ ਜਿਹੇ ਵੀ ਨਜ਼ਰ ਆਉਂਦੇ ਹਨ ਜੋ ਮਦਦ ਦੇ ਲਈ ਕਦੇ ਵੀ ਪਿੱਛੇ ਨਹੀਂ ਹਟਦੇ ਹਨ। ਡੀਐਸਪੀ ਸੁਨਾਮ, ਜਿਨ੍ਹਾਂ ਨੇ ਇਹੋ ਜਿਹੀ ਪਹਿਲ ਕਦਮੀ ਕੀਤੀ ਹੈ, ਜਿਹਨੇ ਇਸ ਗੱਲ ਨੂੰ ਲੈ ਕੇ ਚਾਰੇ ਪਾਸੇ ਤਾਰੀਫ ਹੋ ਰਹੀ ਹੈ, ਕਿਉਂਕਿ ਕਿਸੇ ਦੀ ਜਾਨ ਬਚਾਉਣਾ ਵੀ ਸਭ ਤੋਂ ਬੜੀ ਗੱਲ ਹੈ, ਕਿਉਂਕਿ ਅਸੀਂ ਦੇਖਦੇ ਹਾਂ ਕਿ ਆਮ ਲੋਕ ਸਿਰਫ ਵੀਡੀਓ ਬਣਾਉਂਦੇ ਨਜ਼ਰ ਆਉਂਦੇ ਹਨ, ਵੀਡੀਓ ਬਣਾਉਂਦੇ ਨਜ਼ਰ ਹੀ ਆਉਂਦੇ ਹਨ, ਪਰ ਇਹਨਾਂ ਵੱਲੋਂ ਕੀਤੇ ਗਏ ਇੱਕ ਸਰਾਹਨੀय ਕੰਮ ਨੂੰ ਲੈ ਕੇ ਚਾਰੇ ਪਾਸੇ ਪੰਜਾਬ ਪੁਲਿਸ ਦੀ ਵਾਹ ਵਾਹ ਹੋ ਰਹੀ ਹੈ, ਕਿਉਂਕਿ ਕਿਸੇ ਦੀ ਮਦਦ ਕਰਨਾ ਵੀ ਸਭ ਤੋਂ ਬੜਾ ਉਪਰਾਲਾ ਹੈ। ਕਿਉਂਕਿ ਜਿਵੇਂ ਡੀਐਸਪੀ ਸਾਹਿਬ ਨੇ ਆਪਣੀ ਪਰਵਾਹ ਨਾ ਕਰਦੇ ਹੋਏ, ਜਿਵੇਂ ਆਮ ਦੇਖਦੇ ਹਾਂ ਅਸੀਂ ਕਮੈਂਟਾਂ ਰਾਹੀਂ ਵੀ ਲੋਕ ਕਹਿੰਦੇ ਹਨ ਕਿ ਇਹਨਾਂ ਦੀ ਡਿਊਟੀ ਹੈ, ਪਰ ਡਿਊਟੀ ਵੀ ਅਸੀਂ ਕੁਝ ਦੇਖਦੇ ਹਾਂ ਮੁਲਾਜ਼ਮ ਨਹੀਂ ਕਰਦੇ ਆਉਂਦੇ, ਪਰ ਇਹ ਡਿਊਟੀ ਮੁਲਾਜ਼ਮ ਵੱਲੋਂ ਕਰਕੇ ਡਿਊਟੀ ਕਿਸੇ ਦੀ ਜਾਨ ਬਚਾਈ ਗਈ, ਸਭ ਤੋਂ ਵਧੀਆ ਵਧੀਆ ਉਪਰਾਲਾ ਹੈ। ਇਹ ਸੁਨਾਮ ਤਸਵੀਰਾਂ ਤੁਹਾਡੇ ਬਵਨਪੁਰ ਤੋਂ ਆ ਰਹੀਆਂ ਹਨ, ਜਿੱਥੇ ਕਿ ਅਧਿਆਪਕਾਂ ਵੱਲੋਂ ਰੋਸ ਮੁਜ਼ਾਹਰਾ ਕੀਤੇ ਜਾ ਰਹੇ ਸਨ।
ਜਾ ਨੀਚੇ, ਥੱਲੇ ਜਾ, ਥੱਲੇ ਜਾ।
ਰੱਸਾ ਫੜਨਾ।
ਮਾੜਾ ਪੱਗ ਜੀ ਕਰੋ ਤੁਸੀਂ।
ਚੱਕ ਲੈ ਸਰ ਤੇ ਉਧਰੋਂ।
ਉਹ ਬੈਠੀ ਕਿਨਾਰੇ ਸੀਗਾ।